ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਿਗਰ ਦੇ ਟੁਕੜੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ gurudwara jyoti saroop sahib social media ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਇੱਕ ਤਰ੍ਹਾਂ ਦਾ ਭਰਮ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਸ਼ਾਇਦ ਸੰਸਕਾਰ ਸਥਾਨ ਦਾ ਜੋ ਮੁੱਖ ਕੇਂਦਰੀ ਸਥਾਨ ਹੈ, ਜਿੱਥੇ ਇੱਕੋ ਚਿਖਾ ਤੇ ਤਿੰਨੋਂ ਸਰੀਰਾਂ ਦੇ ਸੰਸਕਾਰ ਕੀਤੇ ਗਏ ਦੀਵਾਨ ਟੋਡਰਮਲ ਜੀ ਵੱਲੋਂ, ਉਨੀ ਜਗ੍ਹਾ ਖਰੀਦੀ ਗਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਤੇ ਇੱਕ ਤਰ੍ਹਾਂ ਦੀ ਦੁਬਿਧਾ ਜਿਹੜੀ ਆ ਉਹ ਪੈ ਰਹੀ ਹੈ ਕਿ ਸ਼ਾਇਦ ਥੜਾ ਉਹ ਢਾਹ ਦਿੱਤਾ ਗਿਆ, ਉਹਦੀ ਕਾਫੀ ਚਰਚਾ ਚੱਲ ਰਹੀ ਹੈ। ਇਸ ਦਰ ਦੇ ਚੌਕੀਦਾਰ ਹੋਣ ਦੇ ਨਾਤੇ ਹੱਥ ਜੋੜ ਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਉਸ ਪਾਵਨ ਸਥਾਨ ਦੇ ਨਾਲ ਕੋਈ ਭੁੱਲ ਕੇ ਵੀ ਇਦਾਂ ਦੀ ਛੇੜਛਾੜ ਨਹੀਂ ਕਰ ਸਕਦਾ। ਇਹ ਕੇਵਲ ਰਾਗੀ ਸਿੰਘਾਂ ਦੇ ਬੈਠਣ ਵਾਸਤੇ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ ਸੀ ਤੇ ਜਦੋਂ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ, ਉਹਦੇ ਨਾਲ ਹਾਲ ਛੋਟਾ ਪੈ ਰਿਹਾ ਸੀ, ਫਿਰ ਸਧਾਰਨ ਸੰਗਤ ਨੂੰ ਬਹੁਤ ਦਿੱਕਤ ਆਉਣੀ ਸੀ, ਜਿਹੜੇ ਸ਼ਰਧਾਲੂ ਆਉਂਦੇ ਆ, ਪਰਿਕਰਮਾ ਕਰਨ 'ਚ ਵੀ ਦਿੱਕਤ ਆਉਣੀ ਸੀ। ਇਸ ਵਾਸਤੇ ਇਹ ਫੈਸਲਾ ਕੀਤਾ ਗਿਆ ਪ੍ਰਬੰਧ ਵੱਲੋਂ ਕਿ ਜਿਸ ਤਰ੍ਹਾਂ ਸੀ ਉਦਾਂ ਹੀ ਰਹਿਣ ਦਿੱਤਾ ਜਾਏ, ਉਸ ਘੇਰੇ ਨੂੰ, ਜੰਗਲੇ ਦੇ ਘੇਰੇ ਨੂੰ ਖੁੱਲਾ ਨਾ ਕੀਤਾ ਜਾਏ। ਸੋ ਖਾਸ ਕਰਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਸੰਸਕਾਰ ਸਥਾਨ ਦੇ ਉਸ ਪਾਵਨ ਮੁਕੱਦਸ ਸਥਾਨ ਨਾਲ ਕੋਈ ਭੁੱਲ ਕੇ ਚਾਹ ਕੇ ਵੀ ਕਦੀ ਛੇੜਛਾੜ ਨਹੀਂ ਕਰ ਸਕਦਾ। ਤੋ ਕਿਰਪਾ ਕਰਕੇ ਇਦਾਂ ਦੀ ਦੁਬਿਧਾ ਪਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਬੜੇ ਜਜ਼ਬਾਤੀ ਜੇ ਨਿਰਮਲ ਜੇ ਭਾਵਨਾ ਨਾਲ ਸਿੱਖ ਜੁੜੇ ਹੋਏ ਆ, ਇਸ ਤਰ੍ਹਾਂ ਕਿਸੇ ਦੇ ਜਜ਼ਬਾਤਾਂ ਦੇ ਨਾਲ ਨਾ ਖੇਡੀਏ। ਜਿਹੜਾ ਪ੍ਰਬੰਧਕੀ ਕਾਰਜ ਹੈ, ਹਰ ਤਰ੍ਹਾਂ ਦੀ ਰਾਏ ਤੁਸੀਂ ਦੇ ਸਕਦੇ ਹੋ। ਇਹ ਸੰਸਥਾ ਕੌਮ ਦੀ ਸੰਸਥਾ ਹੈ, ਤੁਸੀਂ ਆ ਕੇ ਹਾਜ਼ਰ ਹੋਵੋ। ਸਭ ਦੇ ਸੁਝਾਅ ਦੀ ਕਦਰ ਕਰਨੀ ਫਰਜ਼ ਬਣਦਾ। ਤੋ ਆਓ ਮਿਲ ਬੈਠ ਕੇ ਪੰਥ ਦੇ ਕਾਰਜ ਕਰੀਏ। ਸ਼ਹੀਦੀ ਦਿਹਾੜੇ ਆ ਗਏ ਨੇ, ਸੰਗਤਾਂ ਦਾ ਐਡਾ ਵੱਡਾ ਇਕੱਠ ਹੋ ਰਿਹਾ, ਕਿਵੇਂ ਸਾਰਾ ਕੁਝ ਕਰਨਾ ਉਹ ਤੁਹਾਡੇ ਸਹਿਯੋਗ ਦੀ ਲੋੜ ਹੈ। ਭਾਵਨਾ ਨਾਲ, ਪਿਆਰ ਨਾਲ ਜੁੜੀਏ ਤੇ ਦੁਬਿਧਾ ਵਿੱਚੋਂ ਬਾਹਰ ਨਿਕਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਿਗਰ ਦੇ ਟੁਕੜੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ gurudwara jyoti saroop sahib social media ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਇੱਕ ਤਰ੍ਹਾਂ ਦਾ ਭਰਮ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਸ਼ਾਇਦ ਸੰਸਕਾਰ ਸਥਾਨ ਦਾ ਜੋ ਮੁੱਖ ਕੇਂਦਰੀ ਸਥਾਨ ਹੈ, ਜਿੱਥੇ ਇੱਕੋ ਚਿਖਾ ਤੇ ਤਿੰਨੋਂ ਸਰੀਰਾਂ ਦੇ ਸੰਸਕਾਰ ਕੀਤੇ ਗਏ ਦੀਵਾਨ ਟੋਡਰਮਲ ਜੀ ਵੱਲੋਂ, ਉਨੀ ਜਗ੍ਹਾ ਖਰੀਦੀ ਗਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਤੇ ਇੱਕ ਤਰ੍ਹਾਂ ਦੀ ਦੁਬਿਧਾ ਜਿਹੜੀ ਆ ਉਹ ਪੈ ਰਹੀ ਹੈ ਕਿ ਸ਼ਾਇਦ ਥੜਾ ਉਹ ਢਾਹ ਦਿੱਤਾ ਗਿਆ, ਉਹਦੀ ਕਾਫੀ ਚਰਚਾ ਚੱਲ ਰਹੀ ਹੈ। ਇਸ ਦਰ ਦੇ ਚੌਕੀਦਾਰ ਹੋਣ ਦੇ ਨਾਤੇ ਹੱਥ ਜੋੜ ਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਉਸ ਪਾਵਨ ਸਥਾਨ ਦੇ ਨਾਲ ਕੋਈ ਭੁੱਲ ਕੇ ਵੀ ਇਦਾਂ ਦੀ ਛੇੜਛਾੜ ਨਹੀਂ ਕਰ ਸਕਦਾ। ਇਹ ਕੇਵਲ ਰਾਗੀ ਸਿੰਘਾਂ ਦੇ ਬੈਠਣ ਵਾਸਤੇ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ ਸੀ ਤੇ ਜਦੋਂ ਘੇਰਾ ਖੁੱਲ੍ਹਾ ਕਰਨ ਦਾ ਯਤਨ ਕੀਤਾ, ਉਹਦੇ ਨਾਲ ਹਾਲ ਛੋਟਾ ਪੈ ਰਿਹਾ ਸੀ, ਫਿਰ ਸਧਾਰਨ ਸੰਗਤ ਨੂੰ ਬਹੁਤ ਦਿੱਕਤ ਆਉਣੀ ਸੀ, ਜਿਹੜੇ ਸ਼ਰਧਾਲੂ ਆਉਂਦੇ ਆ, ਪਰਿਕਰਮਾ ਕਰਨ 'ਚ ਵੀ ਦਿੱਕਤ ਆਉਣੀ ਸੀ। ਇਸ ਵਾਸਤੇ ਇਹ ਫੈਸਲਾ ਕੀਤਾ ਗਿਆ ਪ੍ਰਬੰਧ ਵੱਲੋਂ ਕਿ ਜਿਸ ਤਰ੍ਹਾਂ ਸੀ ਉੱਦਾਂ ਹੀ ਰਹਿਣ ਦਿੱਤਾ ਜਾਏ, ਉਸ ਘੇਰੇ ਨੂੰ, ਜੰਗਲੇ ਦੇ ਘੇਰੇ ਨੂੰ ਖੁੱਲ੍ਹਾ ਨਾ ਕੀਤਾ ਜਾਏ। ਸੋ ਖਾਸ ਕਰਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਸੰਸਕਾਰ ਸਥਾਨ ਦੇ ਉਸ ਪਾਵਨ ਮੁਕੱਦਸ ਸਥਾਨ ਨਾਲ ਕੋਈ ਭੁੱਲ ਕੇ ਚਾਹ ਕੇ ਵੀ ਕਦੀ ਛੇੜਛਾੜ ਨਹੀਂ ਕਰ ਸਕਦਾ। ਤੋ ਕਿਰਪਾ ਕਰਕੇ ਇਦਾਂ ਦੀ ਦੁਬਿਧਾ ਪਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਬੜੇ ਜਜ਼ਬਾਤੀ ਜੇ, ਨਿਰਮਲ ਜੇ ਭਾਵਨਾ ਨਾਲ ਸਿੱਖ ਜੁੜੇ ਹੋਏ ਆ, ਇਸ ਤਰ੍ਹਾਂ ਕਿਸੇ ਦੇ ਜਜ਼ਬਾਤਾਂ ਦੇ ਨਾਲ ਨਾ ਖੇਡੀਏ। ਜਿਹੜਾ ਪ੍ਰਬੰਧਕੀ ਕਾਰਜ ਹੈ, ਹਰ ਤਰ੍ਹਾਂ ਦੀ ਰਾਏ ਤੁਸੀਂ ਦੇ ਸਕਦੇ ਹੋ। ਇਹ ਸੰਸਥਾ ਕੌਮ ਦੀ ਸੰਸਥਾ ਹੈ, ਤੁਸੀਂ ਆ ਕੇ ਹਾਜ਼ਰ ਹੋਵੋ। ਸਭ ਦੇ ਸੁਝਾਅ ਦੀ ਕਦਰ ਕਰਨੀ ਫਰਜ਼ ਬਣਦਾ। ਤੋ ਆਓ ਮਿਲ ਬੈਠ ਕੇ ਪੰਥ ਦੇ ਕਾਰਜ ਕਰੀਏ। ਸ਼ਹੀਦੀ ਦਿਹਾੜੇ ਆ ਗਏ ਨੇ, ਸੰਗਤਾਂ ਦਾ ਐਡਾ ਵੱਡਾ ਇਕੱਠ ਹੋ ਰਿਹਾ, ਕਿਵੇਂ ਸਾਰਾ ਕੁਝ ਕਰਨਾ ਉਹ ਤੁਹਾਡੇ ਸਹਿਯੋਗ ਦੀ ਲੋੜ ਹੈ। ਭਾਵਨਾ ਨਾਲ, ਪਿਆਰ ਨਾਲ ਜੁੜੀਏ ਤੇ ਦੁਬਿਧਾ ਵਿੱਚੋਂ ਬਾਹਰ ਨਿਕਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।